ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਵਿੱਚ ਅਸੀਂ ਬਹੁਤ ਹੀ ਸੀਮਤ ਸ਼ਬਦਾਂ ਵਿੱਚ ਗੱਲ ਕਰਾਂਗੇ PSTET ਦੇ ਬਾਰੇ ਕਿ PSTET ਦਾ ਜੋ notification ਹੈ ਜੀ, ਉਹ ਕਦੋਂ ਤੱਕ ਆ ਸਕਦਾ ਹੈ, ਉਸ ਤੋਂ ਬਾਅਦ PSTET ਦਾ ਪੇਪਰ ਕਦੋਂ ਤੱਕ ਹੋ ਸਕਦਾ ਹੈ ਅਤੇ ਕਿਤੇ ਇਹ ਤਾਂ ਨਹੀਂ ਕਿ ਮਾਸਟਰ ਕੇਡਰ ਦਾ notification PSTET ਦੇ ਪੇਪਰ ਤੋਂ ਪਹਿਲਾਂ ਆ ਜਾਏਗਾ। ਸੋ ਇਹਨਾਂ ਗੱਲਾਂ ਬਾਰੇ ਆਪਾਂ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਇਸ ਚੈਨਲ scientia by aman ਉੱਪਰ ਮੋਸਟਲੀ ਜੋ ਵੀਡੀਓਜ਼ ਨੇ, ਉਹ ਕੰਟੈਂਟ ਨਾਲ ਹੀ ਰਿਲੇਟਡ ਪਾਈਆਂ ਜਾਂਦੀਆਂ ਨੇ। ਕੰਟੈਂਟ ਤੋਂ ਮੇਰਾ ਭਾਵ ਇਹ ਹੈ ਕਿ ਜੋ PSTET ਦਾ ਸਿਲੇਬਸ ਹੈ, ਉਹਦੇ ਨਾਲ ਰਿਲੇਟਡ ਜੋ ਵੀਡੀਓਜ਼ ਪਾਈਆਂ ਜਾਂਦੀਆਂ ਨੇ। ਬਟ ਤੁਹਾਡੇ ਵੱਲੋਂ ਕਾਫੀ ਕਿਊਰੀਜ਼ ਪ੍ਰਾਪਤ ਹੋਈਆਂ ਸੀਗੀਆਂ PSTET ਦੇ ਪੇਪਰ ਬਾਰੇ ਕਿ ਇਸ ਸਾਲ ਉਹਦਾ ਪੇਪਰ ਹੋਏਗਾ ਜਾਂ ਨਹੀਂ ਹੋਏਗਾ। ਸੋ ਇਦਾਂ ਦੇ ਕਾਫੀ ਕੁਐਸਚਨ ਸੀਗੇ। ਸੋ ਪਹਿਲਾਂ ਤਾਂ ਅਗਰ ਮੈਂ ਕੰਟੈਂਟ ਦੀ ਗੱਲ ਕਰਾਂ ਤਾਂ ਤੁਸੀਂ ਸਾਫ਼ ਉੱਪਰ ਸਕਰੀਨ ਤੇ ਦੇਖ ਸਕਦੇ ਹੋ ਕਿ ਕੰਟੈਂਟ ਨਾਲ ਰਿਲੇਟਡ ਕਾਫੀ ਵੀਡੀਓਜ਼ ਇਸ ਚੈਨਲ ਤੇ ਹੋ ਚੁੱਕੀਆਂ ਨੇ, ਜਿਵੇਂ C D P child development and pedagogy ਦੀਆਂ ਛੱਤੀ ਵੀਡੀਓਜ਼ ਹੁਣ ਤੱਕ ਹੋ ਗਈਆਂ ਨੇ ਤੇ ਅਠੱਤੀ ਵੀਡੀਓ ਦੇ ਵਿੱਚ, ਮਤਲਬ ਆਉਣ ਵਾਲੀਆਂ ਦੋ ਤਿੰਨ ਵੀਡੀਓਜ਼ ਦੇ ਵਿੱਚ ਤੁਹਾਡਾ ਸਿਲੇਬਸ ਜਿਹੜਾ ਹੈਗਾ ਉਹ ਕੰਪਲੀਟ ਹੋ ਜਾਏਗਾ, ਤੀਹ ਨੰਬਰ ਜਿਹੜੇ ਤੁਹਾਡੇ C D P ਦੇ ਨੇ। ਨਾਲ ਹੀ ਇਹਨਾਂ ਵੀਡੀਓ ਵਿੱਚ ਕੁਝ ਸਬਜੈਕਟ ਪੈਡਾਗੋਜੀ ਵੀ ਮੰਨ ਕੇ ਚੱਲੋ ਕਿ ਵੀਹ ਨੰਬਰ ਦੀ ਕਵਰ ਕੀਤੀ ਗਈ ਹੈ। ਸੋ ਸਭ ਤੋਂ ਵੱਡੀ ਗੱਲ ਕਿ ਇਹ ਵੀਡੀਓਜ਼ ਬਿਲਕੁਲ ਫ੍ਰੀ ਤੁਹਾਡੇ ਲਈ ਅਵੇਲੇਬਲ ਨੇ। ਇਸ ਤੋਂ ਇਲਾਵਾ ਇਹਨਾਂ ਵੀਡੀਓਜ਼ ਦੇ ਵਿੱਚ ਜੋ ਥਿਊਰੀ ਪਾਰਟ ਹੈ, ਉਹਨੂੰ ਬਹੁਤ ਸਾਇੰਟੀਫਿਕ ਤਰੀਕੇ ਨਾਲ ਐਕਸਪਲੇਨ ਕੀਤਾ ਗਿਆ ਅਲੋਂਗ ਵਿਦ ਐਮ ਸੀ ਕਿਊ। ਸੋ ਇਹ ਤੁਸੀਂ ਵੀਡੀਓਜ਼ ਦੇਖ ਸਕਦੇ ਹੋ ਜੋ ਪਹਿਲੀ ਵਾਰ ਇਹ ਵੀਡੀਓ ਨੂੰ ਦੇਖ ਰਹੇ ਨੇ। ਇਸ ਤੋਂ ਇਲਾਵਾ ਆਪਣੀ ਇੰਗਲਿਸ਼ ਪੈਡਾਗੋਜੀ, ਜੋ ਕਿ ਇੱਕ ਹੋਰ ਕਾਫੀ ਟਫ ਵਿਸ਼ਾ ਲੱਗਦਾ ਹੈਗਾ ਬਹੁਤੇ ਬੱਚਿਆਂ ਨੂੰ, ਤਾਂ ਉਹ ਵੀ ਸਟਾਰਟ ਹੋ ਚੁੱਕਾ ਆਪਣਾ, ਇੱਕ ਕਲਾਸ ਹੋ ਗਈ ਹੈ ਹੁਣ ਤੱਕ ਪੈਡਾਗੋਜੀ ਦੀ। ਇਸ ਤੋਂ ਇਲਾਵਾ E V S, ਠੀਕ ਹੈ, ਪੇਪਰ ਵਨ ਦੇ ਲਈ ਜੋ E V S ਹੈ, ਇਹਦੀਆਂ ਦੋ ਵੀਡੀਓਜ਼ ਬਹੁਤ ਜਲਦੀ। ਹੁਣ ਜੋ ਕੰਮ ਹੋ ਰਿਹਾ ਉਹ E V S ਤੇ ਇੰਗਲਿਸ਼ ਪੈਡਾਗੋਜੀ ਦੇ ਉੱਪਰ ਹੋ ਰਿਹਾ ਹੈਗਾ, ਸੋ ਇਹ ਸਟਾਰਟ ਹੋ ਗਿਆ। ਇਸ ਤੋਂ ਇਲਾਵਾ ਪ੍ਰੀਵੀਅਸ ਈਅਰ ਕੁਐਸਚਨ ਪੇਪਰ, ਸੋ ਜਿੰਨਾ ਤੋਂ ਤੁਹਾਨੂੰ ਆਈਡੀਆ ਲਾ ਤੁਸੀਂ ਖੁਦ ਆਪਣਾ ਆਈਡੀਆ ਲਗਾ ਸਕਦੇ ਹੋ ਕਿ ਤੁਹਾਡੀ ਪੇਪਰ ਲਈ ਤਿਆਰੀ ਕਿਸ ਤਰੀਕੇ ਨਾਲ ਜਾ ਰਹੀ ਹੈ, ਤਾਂ ਉਹ ਵੀ ਇੱਥੇ ਮੈਂ ਦੋ ਸੋਲਵ ਕੀਤੇ ਨੇ, ਦੋ ਹਜ਼ਾਰ ਇੱਕੀ ਤੇ ਦੋ ਹਜ਼ਾਰ ਤੇਈ ਦਾ ਜੋ ਪੇਪਰ ਸੀਗਾ PSTET ਦਾ ਪੇਪਰ ਟੂ, ਸੋ ਉਹ ਸੋਲਵ ਕੀਤਾ ਹੋਇਆਗਾ, ਜਿੱਥੋਂ ਤੁਹਾਨੂੰ ਆਈਡੀਆ ਹੋ ਜਾਏਗਾ ਕਿ ਜੋ ਆਪਣਾ ਇਹ ਕੋਰਸ ਹੈ ਇੱਥੇ, ਜੋ ਬਿਲਕੁਲ ਫ੍ਰੀ ਕੋਰਸ ਹੈ, ਕਿ ਇਹ ਸਿਸਟਮੈਟਿਕ ਤਰੀਕੇ ਨਾਲ ਜਾ ਵੀ ਰਿਹਾ ਜਾਂ ਨਹੀਂ ਜਾ ਰਿਹਾ। ਸੋ ਇਹੀ ਮੈਂ ਕਿਹਾ ਸੀ ਕਿ ਕੰਟੈਂਟ ਨਾਲ ਹੀ ਰਿਲੇਟਡ ਜ਼ਿਆਦਾਤਰ ਵੀਡੀਓਜ਼ ਅਪਲੋਡ ਕੀਤੀਆਂ ਗਈਆਂ ਨੇ ਮੇਰੇ ਵੱਲੋਂ, ਜੋ ਕਿ ਬਿਲਕੁਲ ਫ੍ਰੀ ਨੇ। ਹੁਣ ਆਪਾਂ ਗੱਲ ਕਰਦੇ ਹਾਂ ਜੋ PSTET ਦੇ ਪੇਪਰ ਬਾਰੇ। ਦੇਖੋ, ਯੂਨੀਅਨ ਕਾਫੀ ਇੰਪੋਰਟੈਂਟ ਰੋਲ ਪਲੇ ਕਰਦੀਆਂ ਨੇ, ਚਾਹੇ ਕੋਈ ਵੀ ਯੂਨੀਅਨ ਹੋਵੇ, ਚਾਹੇ ਉਹ ਮਾਸਟਰ ਕੇਡਰ ਦੀ ਹੋਵੇ ਜਾਂ PSTET ਦੀ ਹੋਵੇ। ਸੋ ਤੁਸੀਂ ਨਿਊਜ਼ ਜ਼ਰੂਰ ਦੇਖਦੇ ਹੋਵੋਗੇ ਕਿ ਪਹਿਲਾਂ ਪੰਜ ਤਰੀਕ ਨੂੰ ਮੀਟਿੰਗ ਫਿਕਸ ਹੋਈ ਸੀ, ਉਸ ਤੋਂ ਬਾਅਦ ਉਹ ਨੌਂ ਨੂੰ ਹੋ ਗਈ ਹੈ। ਸੋ ਯੂਨੀਅਨ ਆਪਣਾ ਪਾਰਟ ਜੋ ਬਿਲਕੁਲ ਪਲੇ ਕਰ ਰਹੀਆਂ ਨੇ, ਕਿਉਂਕਿ ਸਰਕਾਰ ਨੂੰ ਦੇਖੋ ਇਹ ਯਾਦ ਦਿਵਾਉਣਾ ਪੈਂਦਾਗਾ ਕਿ ਅਸੀਂ ਵੀ ਹੈਗੇ ਆ, ਹਨਾ, ਕਿ ਸਾਡਾ ਵੀ PSTET ਦਾ ਪੇਪਰ ਲਿਆ ਜਾਵੇ।
ਸੋ ਉਹ ਦੇਖੋ ਆਪਣਾ ਕੰਮ ਕਰ ਰਹੀਆਂ ਨੇ ਬਿਲਕੁਲ, ਤੇ ਤੁਹਾਨੂੰ ਵੀ ਸਾਥ ਦੇਣਾ ਚਾਹੀਦਾ ਜਿੱਥੋਂ ਤੱਕ ਹੋ ਸਕੇ ਆਪਣੀ ਆਪਣੀ ਯੂਨੀਅਨ ਦਾ। ਬਟ ਜੋ ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਕਿਹਾ ਸੀ, ਮੇਰੇ ਖਿਆਲ ਨਾਲ ਇੱਕ ਦੋ ਮੰਥ ਪਹਿਲਾਂ ਦੀ ਉਹ ਵੀਡੀਓ ਹੋਏਗੀ, ਕਿ ਚਾਹੇ ਦੇਖੋ ਤੁਹਾਡਾ notification ਆਵੇ ਹੁਣ ਅਗਸਤ ਦੇ ਵਿੱਚ PSTET ਦਾ, ਚਾਹੇ ਉਹ ਆਵੇ ਸਤੰਬਰ ਦੇ ਵਿੱਚ, ਠੀਕ ਹੈ ਜੀ, ਪਰ ਜਿਹੜਾ ਤੁਹਾਡਾ ਪੇਪਰ ਹੈ ਉਹ ਹੰਡਰਡ ਪਰਸੈਂਟ, ਮੈਂ ਫਿਰ ਉਹੀ ਗੱਲ ਕਹਿ ਰਿਹਾ ਗਾ, ਹੰਡਰਡ ਪਰਸੈਂਟ ਜਿਹੜਾ ਤੁਹਾਡਾ ਪੇਪਰ ਹੈ ਉਹ ਦਸੰਬਰ ਦੇ ਵਿੱਚ ਹੋ ਹੀ ਜਾਏਗਾ। ਦਸੰਬਰ ਤਾਂ ਬਿਲਕੁਲ ਐਂਡ ਹੈ ਕਿ ਉਦੋਂ ਤਾਂ ਹੋਏਗਾ ਹੀ ਹੋਏਗਾ। ਇਹ ਹੋ ਸਕਦਾ ਨਵੰਬਰ 'ਚ ਹੋ ਗਏ ਹੋ ਜੇ, ਉਹ notification ਤੇ ਡਿਪੈਂਡ ਕਰੇਗਾ। ਤਾਂ ਜੋ ਵੀ ਤੁਸੀਂ ਤਿਆਰੀ ਕਰ ਰਹੇ ਹੋ, ਦੇਖੋ ਅਗਰ ਦਸੰਬਰ ਤੱਕ ਆਪਾਂ ਮੰਨ ਕੇ ਚੱਲਦੇ ਹਾਂ, ਜਾਂ ਮਤਲਬ ਇਹ ਕਹਿ ਹੀ ਰਹੇ ਨੇ ਕਿ ਦਸੰਬਰ ਦੇ ਵਿੱਚ ਹੋ ਹੀ ਜਾਏਗਾ, ਅਲੱਗ-ਅਲੱਗ ਸੋਰਸਸ ਤੋਂ ਜੋ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਆ ਰਹੀ ਹੈ, ਤਾਂ ਉਹਦੇ ਅਕੋਰਡਿੰਗ ਤੁਸੀਂ ਆਪਣੀ ਤਿਆਰੀ ਨੂੰ ਪ੍ਰੋਪਰ ਰੱਖੋ। ਕਿਉਂਕਿ ਦੇਖੋ ਜੋ ਮਾਸਟਰ ਕੇਡਰ ਹੈ, ਕਿ ਬਹੁਤਿਆਂ ਨੂੰ ਇਹ ਡਰ ਹੈ ਕਿ ਕਿਤੇ ਮਾਸਟਰ ਕੇਡਰ ਦਾ notification ਪਹਿਲਾਂ ਨਾ ਆ ਜਾਏ, ਹਨਾ, PSTET ਦਾ ਪੇਪਰ ਬਾਅਦ ਚ ਨਾ ਹੋਵੇ। ਤਾਂ ਇੱਥੇ ਮੈਂ ਇਹ ਗੱਲ ਫਿਰ ਤੋਂ ਮੈਂ ਕਲੀਅਰ ਕਰ ਦਿਆਂ ਵਿਦ ਹੰਡਰਡ ਪਰਸੈਂਟ ਸ਼ਿਓਰਟੀ ਕਿ ਜੋ ਵੀ PSTET ਦਾ ਪੇਪਰ ਕਲੀਅਰ ਕਰਨਗੇ, ਹੁਣ ਮੈਂ ਦੋ ਹਜ਼ਾਰ ਚੌਵੀ ਹੀ ਕਹੂੰਗਾ ਕਿਉਂਕਿ ਦਸੰਬਰ 'ਚ ਹੋ ਹੀ ਜਾਏਗਾ ਤੁਹਾਡਾ ਪੇਪਰ, ਤਾਂ ਉਹ ਦੇਖੋ ਪ੍ਰੋਪਰ ਹੰਡਰਡ ਪਰਸੈਂਟ ਜਿਹੜਾ ਮਾਸਟਰ ਕੇਡਰ ਲਈ ਐਲੀਜੀਬਲ ਹੋਣਗੇ ਹੀ ਹੋਣਗੇ ਜੀ, ਠੀਕ ਹੈ। ਸੋ ਇਹ ਵੀ ਆਪਣੇ ਮਾਈਂਡ ਦੇ ਵਿੱਚੋਂ ਤੁਸੀਂ ਕੱਢ ਦਿਓ ਕਿ ਕਿਤੇ ਅਸੀਂ ਐਲੀਜੀਬਲ ਹੋਈਏ ਜਾਂ ਨਾ ਹੋਈਏ, ਬਟ ਪਹਿਲਾਂ ਜਿਹੜਾ ਤੁਹਾਨੂੰ ਬੈਰੀਅਰ ਹੈ ਉਹ ਪਾਰ ਕਰਨਾ ਪਏਗਾ PSTET ਦਾ। ਪਹਿਲਾਂ PSTET clear ਕਰਨਾ ਪਏਗਾ, ਉਸ ਤੋਂ ਬਾਅਦ ਕਿਤੇ ਵਾਰੀ ਆਉਂਦੀ ਹੈ ਮਾਸਟਰ ਕੇਡਰ ਦੀ। ਤਾਂ ਦੇਖੋ ਅਗਰ ਤੁਸੀਂ PSTET paper clear ਹੁਣ ਪ੍ਰੋਪਰ ਤਿਆਰੀ ਕਰੋਗੇ ਅਤੇ ਤੁਸੀਂ ਇਹ ਪੇਪਰ ਮੰਨ ਲਓ ਕਲੀਅਰ ਕਰ ਲਿਆ, ਤਾਂ ਇਸ ਤੋਂ ਬਾਅਦ ਆਉਣ ਵਾਲੀ ਜੋ ਮਾਸਟਰ ਕੇਡਰ ਦੀ ਭਰਤੀ ਹੋਏਗੀ ਤਾਂ ਤੁਸੀਂ ਡੈਫੀਨੇਟਲੀ ਜਿਹੜਾ ਹੈਗਾ ਆਪਣਾ ਰੈਂਕ ਉਹਦੇ ਵਿੱਚ ਲਿਆ ਸਕਦੇ ਹੋ ਬਾਅਦ ਦੇ ਵਿੱਚ ਉਹਦੀ ਤਿਆਰੀ ਕਰਕੇ। ਸੋ ਆਉਣ ਵਾਲੇ ਇੱਕ ਸਾਲ ਦੇ ਵਿੱਚ ਤੁਹਾਡਾ ਜੋ ਹੈਗਾ ਗੌਰਮੈਂਟ ਅਧਿਆਪਕ ਬਣਨ ਦਾ ਸੁਪਨਾ ਜੋ ਹੈਗਾ ਉਹ ਪੂਰਾ ਹੋ ਸਕਦਾ ਜੀ। ਸੋ ਇਸ ਵੀਡੀਓ ਦੇ ਵਿੱਚ ਮੈਂ ਇਹੀ ਦੱਸਣਾ ਸੀਗਾ ਕਿ ਇਹ ਨਾ ਸੋਚੋ ਕਿ notification ਆਉਣ ਦਿਓ, ਹਨਾ, ਕਿ ਪਹਿਲਾਂ PSTET ਦਾ notification ਆਉਣ ਦਿਓ, ਅਸੀਂ ਫੇਰ ਹੀ ਤਿਆਰੀ ਕਰਾਂਗੇ, ਕਿਉਂਕਿ ਬਾਅਦ ਦੇ ਵਿੱਚ ਇਹ ਪਤਾ ਨਹੀਂ ਕਿ ਮਹੀਨੇ ਹੀ ਟਾਈਮ ਮਿਲੇ ਤੁਹਾਨੂੰ ਜਾਂ ਸਿਰਫ ਦੋ ਮਹੀਨੇ ਟਾਈਮ ਮਿਲੇ ਤੁਹਾਨੂੰ ਪੜ੍ਹਨ ਨੂੰ, ਕਿਉਂਕਿ ਸਿਲੇਬਸ ਬਹੁਤ ਵਾਸਟ ਹੈ ਜੀ, ਸਿਲੇਬਸ ਬਹੁਤ ਜ਼ਿਆਦਾ ਹੈਗਾ, ਚਾਹੇ ਕੋਈ ਵੀ ਹੋਵੇ ਪ੍ਰੋਪਰ ਤਰੀਕੇ ਨਾਲ ਸਮਝਣਾ ਪਊਗਾ। ਜੋ ਪੇਪਰ ਦਾ ਸਟੈਂਡਰਡ ਹੈ ਉਹ ਕਾਫੀ ਅਪ ਹੋ ਰਿਹਾ ਹੈਗਾ, ਸੋ ਉਹਦੇ ਅਕੋਰਡਿੰਗ ਤੁਹਾਨੂੰ ਜੋ ਤਿਆਰੀ ਹੈ ਉਹ ਵੀ ਕਾਫੀ ਡੀਪ ਕਰਨੀ ਪਊਗੀ। ਸੋ ਮੈਂ ਸਿਰਫ ਇੰਨੀ ਕਹਿਣਾ ਸੀਗਾ ਕਿ ਬਿਲਕੁਲ ਨਿਰਾਸ਼ ਨਹੀਂ ਹੋਣਾ ਜੋ ਵੀ PSTET ਦੀ ਤਿਆਰੀ ਕਰ ਰਹੇ ਨੇ ਸਾਥੀ। ਤਾਂ ਦਸੰਬਰ ਐਂਡ ਡੇਟ ਹੈ ਜੀ, ਲੈਣਾ ਹੀ ਪਏਗਾ ਗੌਰਮੈਂਟ ਨੂੰ ਪੇਪਰ। ਤਾਂ ਦਸੰਬਰ ਦੇ ਵਿੱਚ ਮੰਨ ਕੇ ਚੱਲੋ ਕਿ ਪਹਿਲਾਂ ਚਾਹੇ ਜੋ ਵੀ ਵੀਡੀਓਜ਼ ਤੁਸੀਂ ਦੇਖ ਰਹੇ ਹੋ, ਠੀਕ ਹੈ, ਜੋ ਵੀ ਉੱਥੋਂ ਤੁਹਾਨੂੰ ਅਪਡੇਟ ਮਿਲ ਰਿਹਾ ਜਾਂ ਜੋ ਵੀ ਤੁਸੀਂ ਤੁਹਾਡੇ ਦਿਮਾਗ ਦੇ ਵਿੱਚ ਜੋ ਵੀ ਚੱਲਦਾ ਪਿਆ, ਉਹਨੂੰ ਬਿਲਕੁਲ ਭੁੱਲ ਕੇ ਇਹ ਫਿਕਸ ਕਰਕੇ ਚੱਲੋ ਆਪਣੇ ਮਾਈਂਡ ਦੇ ਵਿੱਚ ਕਿ ਦਸੰਬਰ ਸਾਡਾ ਪੇਪਰ ਹੋਣਾ ਹੈ, ਸਾਡੇ ਕੋਲ ਤਿੰਨ ਕੁ ਮਹੀਨੇ ਹੈਗੇ ਨੇ, ਅਸੀਂ ਪ੍ਰੋਪਰ ਤਰੀਕੇ ਨਾਲ ਪੜ੍ਹੀਏ, ਅਸੀਂ ਉਹਨੂੰ ਕਲੀਅਰ ਕਰੀਏ ਤੇ ਆਉਣ ਵਾਲੀ ਜੋ ਮਾਸਟਰ ਕੇਡਰ ਦੀ ਭਰਤੀ ਹੈ ਤਾਂ ਕਿ ਅਸੀਂ ਉਹਦੇ ਲਈ ਐਲੀਜੀਬਲ ਹੋ ਸਕੀਏ। ਸੋ ਇਹੀ ਅਪਡੇਟ ਸੀ ਸੀ So that's all, thank you ਜੀ।